ਅਸੀਂ ਆ ਗਏ ਹਾਂ ਨੰਨਾ ਜੀ ਦੇ ਸਕੂਲ ਦੇ ਵਿੱਚ। ਇਹ ਨੰਨਾ ਜੀ ਦੀ ਧਰਮ ਪਤਨੀ ਦੇਖੋ, ਇਹ ਨੰਨਾ ਜੀ ਖੜੇ ਆ ਦੇਖੋ। ਇਹ ਨੰਨਾ ਜੀ ਦੀ ਕੈਂਟੀਨ ਹੈ। ਇਹ ਦੇਖੋ, ਇਹ ਨੰਨਾ ਜੀ ਦੀ ਕੈਂਟੀਨ। ਨੰਨਾ ਜੀ, ਕੀ ਕਹਿਣਾ ਚਾਹੋਗੇ? ਦਰਸ਼ਕ ਤੁਹਾਨੂੰ ਦੇਖ ਰਹੇ ਆ।
ਇਹੀ ਕਹਿਣਾ ਚਾਹੂੰਗਾ, ਮੈਂ ਇਸ ਕੰਟੀਨ 'ਤੇ ਕੰਮ ਕਰਦਾ, ਦੇਖ ਲਓ ਅੱਜ ਮੇਰੀ ਕੰਟੀਨ।
ਇਹ ਦੇਖੋ ਨੰਨਾ ਜੀ ਦੀ ਬੇਟੀ ਛੋਟੀ, ਇਹ ਨੰਨਾ ਜੀ ਦੀ ਬੇਟੀ ਵੱਡੀ, ਇਹ ਧਰਮ ਪਤਨੀ ਤੇ ਮਾਤਾ ਜੀ। ਇਹ ਦੇਖੋ, ਇਹ ਪਰਿਵਾਰ ਇਹ ਕੈਂਟੀਨ ਚਲਾਉਂਦਾ ਸਕੂਲ ਦੇ ਵਿੱਚ। ਇਹ ਨੰਨਾ ਜੀ ਮੌਜੂਦ ਹੈ ਤੇ ਛੋਟੀ ਜੀ ਕੈਂਟੀਨ ਚਲਾਉਂਦੇ ਆ। ਤੇ ਇਹ ਦੇਖੋ ਕਿੰਨੀ ਹਿੰਮਤ ਬੰਨੀ ਹੈ ਇਸ ਪਰਿਵਾਰ ਨੇ ਕਿ ਇਹ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਖੜੇ ਹੋ ਗਏ। ਦੇਖੋ ਚਾਹ ਬਣ ਰਹੀ ਹੈ ਸਾਡੇ ਵਾਸਤੇ। ਨੰਨਾ ਜੀ, ਸਾਡੇ ਵਾਸਤੇ ਬਣ ਰਹੀ ਹੈ ਇਹ?
ਹਾਂਜੀ, ਇਹ ਤੁਹਾਡੇ ਵਾਸਤੇ ਬਣ ਰਹੀ ਹੈ ਜੀ।
ਕਿਆ ਬਾਤ ਹੈ ਨੰਨਾ ਜੀ। ਨਰਿੰਦਰ ਮੋਦੀ ਜੀ ਵੀ ਕਹਿੰਦੇ ਚਾਹ ਬਣਾਉਂਦੇ ਸੀਗੇ।
ਦੋ ਵਜੇ ਮੈਂ ਚਲਾ ਜਾਂਦਾ ਵੈਸੇ, ਅੱਜ ਤੁਹਾਡੇ ਕਰਕੇ ਬੈਠ ਗਿਆ ਸੀਗਾ।
ਅੱਛਾ, ਮੇਰੇ ਕਰਕੇ ਬੈਠ ਗਏ।
ਹਾਂਜੀ,
ਹੁਣ ਮੀਡੀਆ, ਕਾਫੀ ਮੀਡੀਆ ਆ ਰਹੀ ਹੈ ਨਾ?
ਬਹੁਤ ਮੀਡੀਆ ਆ ਰਹੀ ਹੈ ਜੀ, ਹੁਣ ਵੀ ਫੋਨ ਆ ਰਹੇ ਹੈ, ਹਜੇ ਮੈਂ ਚੱਕਿਆ ਨਹੀਂ।
ਅੱਛਾ, ਹੂੰ ਹੂੰ
ਇੱਕ ਹੋਰ ਫੋਨ ਆਇਆ ਸੀਗਾ, ਉਹ ਕਹਿੰਦੇ ਤੁਸੀਂ ਜ਼ੀਰਕਪੁਰ ਆਓ, ਅਸੀਂ ਇੰਟਰਵਿਊ ਲੈਣਾ।
ਹੂੰ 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 ਇੰਟਰਵਿਊ ਕਰਨ ਵਾਸਤੇ ਕਿੱਥੇ ਜਾਣਾ ਹੈ?
ਜ਼ੀਰਕਪੁਰ ਬੁਲਾ ਰਹੇ ਨੇ, ਪਰ ਮੈਂ ਉਹਨਾਂ ਨੂੰ ਹਜੇ ਕੋਈ ਹਾਂ ਨਾ ਕੁਛ ਨਹੀਂ ਕਿਹਾ ਹੈਗਾ।
ਜੀਰਕਪੁਰ। ਅੱਛਾ,
ਮੈਂ ਕਿਹਾ ਜੀ ਮੈਂ ਟਾਈਮ ਕੱਢ ਕੇ ਫਿਰ ਦੱਸੂੰਗਾ ਜੀ।
ਠੀਕ ਹੈ। ਦੇਖੋ ਇਹ ਬੱਚੇ, ਇਹ ਪੂਰਾ ਪਰਿਵਾਰ ਫਿਰ ਉਹ ਬਿਗ ਬੌਸ ਤੇ ਜਾਏਗਾ। ਬਿਗ ਬੌਸ ਕਿ ਬਿਗ ਬੌਸ ਤੇ ਜਾਓਗੇ ਸਾਰੇ?
ਬਿਗ ਬੋਸ 'ਤੇ ਜਾਂਦੇ ਹਾਂ ਆਪਾਂ। ਹਾਂਜੀ ਹਾਂ, ਉਹ ਖੜੀ ਹੈ ਬਿਗ ਬੋਸ 'ਤੇ, ਸਾਰੇ ਅਸੀਂ ਹੁਣ ਘਰੇ ਇਹਦੇ 'ਤੇ ਹੀ ਜਾਵਾਂਗੇ ਇਕੱਠੇ।
ਇਹ ਦੇਖੋ ਨੰਨਾ ਜੀ ਦੀ ਬਿਗ ਬੌਸ।
ਬੈਠੋ ਪ੍ਰਦੀਪ ਜੀ।
ਕੱਲ ਨੰਨਾ ਜੀ ਇਸ ਤੇ ਪਟਿਆਲੇ ਗਏ ਸੀ। ਇਹ ਹੈਗੀ ਬਿਗ ਬੌਸ ਨੰਨਾ ਜੀ ਦੀ।
ਇਹ ਤਾਂ ਦੂਜੇ ਨੂੰ ਕਰਤਾ ਹੈ।
ਲੋਕ ਕਹਿੰਦੇ ਕਿ ਨੰਨਾ ਜੀ ਜਿਹੜੇ ਹੈ ਹੱਸੀ ਦਾ ਪਾਤਰ ਬਣੇ ਹੋਏ, ਲੇਕਿਨ ਇਹ ਗਲਤ ਹੈ ਲੋਕਾਂ ਦੀ ਗੱਲ। ਕੋਈ ਹੱਸੀ ਦਾ ਪਾਤਰ ਨਹੀਂ ਹੈ ਨੰਨਾ। ਨੰਨਾ ਜੋ ਹੈ ਉਹ ਸਾਹਮਣੇ ਹੈ, ਕੋਈ ਦਿਖਾਵਾ ਨਹੀਂ ਕਰ ਰਿਹਾ ਨੰਨਾ। ਇਹ ਚਾਹ ਪੀ ਰਹੇ ਹੈ, ਭੁਵਨ ਜੀ ਪੀ ਰਹੇ ਹੈ। ਆਹ ਦੇਖੋ ਪ੍ਰਦੀਪ ਜੀ ਵੀ ਚਾਹ ਪੀ ਰਹੇ ਹੈ, ਮੈਂ ਵੀ ਪੀਵਾਂਗਾ।
ਲਓ ਜੀ,
ਤੇ ਦੇਖੋ ਨੰਨਾ ਜੀ ਨੂੰ, ਇਹ ਕੋਈ ਬਨਾਵਟੀ ਚੀਜ਼ ਨਹੀਂ ਹੈ, ਇਹ ਅਸਲੀਅਤ ਹੈ, ਅਸਲੀ ਗੱਲ ਹੈ ਨੰਨਾ ਜੀ ਦੀ, ਜਿਹੜੀ ਸੱਚਾਈ ਹੈ।
ਜੋ ਸੱਚਾਈ ਆਪਾਂ ਤਾਂ ਸੱਚਾਈ ਦੱਸੀ ਹੈ ਲੋਕਾਂ ਨੂੰ। ਹਾਂਜੀ ਬਿਲਕੁਲ ਜੀ।
ਕਿਉਂ ਨੰਨਾ ਜੀ? ਆਪਾਂ ਵੀਡੀਓ ਨੂੰ ਹੁਣ ਬੰਦ ਕਰਨਾ ਤੇ ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ?
ਬਸ ਮੈਂ ਤਾਂ ਇਹੀ ਜਨਤਾ ਨੂੰ ਕਹਾਂਗਾ ਕਿ ਮੈਂ ਜੋ ਕਿਹਾ ਹੈ, ਜੋ ਬਿਆਨ ਦਿੰਦਾ ਮੈਂ ਆਪਣੇ, ਜੋ ਸੱਚ ਕਹਿ ਰਿਹਾ ਉਹ ਉਹੀ ਸੱਚ ਹੈ। ਇਹੀ ਕੰਟੀਨ ਕਰਦਾ ਮੈਂ ਸੀ ਕੇ ਪਾਸੇ।
ਆਪਾਂ ਮਾਤਾ ਜੀ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਕਿਵੇਂ ਖੁਸ਼ੀ ਹੋ ਰਹੀ ਹੈ?
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ।
ਬੱਚਾ ਦੇਖੋ ਤੁਹਾਡਾ ਕਿੰਨਾ ਇਸ ਟਾਈਮ ਛਾਇਆ ਹੋਇਆ ਸ਼ਹਿਰ ਦੇ ਵਿੱਚ, ਪਟਿਆਲਿਓਂ ਕਿੱਥੋਂ ਕਿੱਥੋਂ ਫੋਨ ਆ ਰਹੇ ਆ।
ਹਾਂਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ।
ਕੀ ਕਹਿਣਾ ਚਾਹੋਗੇ ਜਨਤਾ ਨੂੰ?
ਅਸੀਂ ਤਾਂ ਕਹਿੰਦੇ ਹਾਂ ਮੇਰੇ ਬੇਟੇ ਦਾ ਸਾਥ ਦੇ ਕੇ ਉਹਨੂੰ ਕਾਮਯਾਬ ਬਣਾਓ।
ਸਾਥ ਦਿਓ। ਠੀਕ ਹੈ,
ਆਪ ਸਭ ਦੀ ਭਲਾਈ ਇਸੇ ਵਿੱਚ ਹੀ ਹੈ।
ਠੀਕ ਹੈ।
ਉਹਨੇ।
ਸੋ ਆਪਾਂ ਗੱਲ ਕਰ ਲੈਂਦੇ ਹਾਂ ਪ੍ਰਦੀਪ ਜੀ ਨਾਲ। ਪ੍ਰਦੀਪ ਜੀ, ਕੀ ਕਹਿਣਾ ਚਾਹੋਗੇ? ਚਾਹ ਪੀ ਰਹੇ ਹੋ ਹੈ?
ਹੂੰ।
ਵਾਹ ਜੀ ਵਾਹ। ਨੰਨਾ ਜੀ ਨੇ ਸਪੈਸ਼ਲ ਬੁਲਾਇਆ, ਥੱਕ ਗਏ ਹੋ, ਕੱਲ੍ਹ ਦੀਆਂ ਖਬਰਾਂ ਪਾ ਰਹੇ ਹੋ।
ਇਹ ਨੰਨਾ ਨਾ ਉਹ ਨੰਨਾ ਹੈ, ਜੇ ਇਹ ਉਦਣ ਆਵਾਜ਼ ਨਾ ਚੱਕਦਾ ਨਾ ਤਾਂ ਇਹਨਾਂ ਦੀ ਸੜਕਾਂ ਨਾ ਬਣਦੀਆਂ, ਇਹ ਸੱਚਾਈ ਹੈ।
ਹੂੰ ਹੂੰ ਹੂੰ
ਨੰਨੇ ਨੇ ਹਿੰਮਤ ਕੀਤੀ ਹੈ, ਬਹੁਤ ਕੁਝ ਸਹਿਆ ਇਹਨੇ। ਤੁਸੀਂ ਦੇਖ ਸਕਦੇ ਹੋ ਕਿੱਦਾਂ ਮਿਹਨਤ ਕਰ ਰਿਹਾ ਇਹ ਇੱਥੇ। ਉਸ ਤੋਂ ਬਾਅਦ ਵੀ ਇਹਨੇ ਨਾ ਆਪਣੀ ਪਰਵਾਹ ਨਾ ਕਰਦੇ ਹੋਏ, ਜਨਤਾ ਦੀ ਪਰਵਾਹ ਕਰਦੇ ਹੋਏ, ਆਪਣੇ ਮੁਹੱਲੇ ਦੀ ਪਰਵਾਹ ਕਰਦੇ ਹੋਏ ਆਵਾਜ਼ ਚੱਕੀ ਹੈ। ਤੁਸੀਂ ਦੇਖੋ, ਇੱਕ ਗਰੀਬ ਆਦਮੀ ਕਿੰਨਾ ਪਰੇਸ਼ਾਨ ਹੋ ਜਾਂਦਾ ਹੈ। ਮੈਂ ਤਾਂ ਸਿਰਫ, ਚਲੋ ਮੈਂ ਸਾਰੀ ਜਗ੍ਹਾ ਨਹੀਂ ਕਹਿੰਦਾ, ਘੱਟੋ ਘੱਟ ਆਪਣੇ ਇਲਾਕੇ ਤੋਂ ਇੰਨੀਆਂ ਵੋਟਾਂ ਨੰਨੇ ਨੂੰ ਪੈਣੀ ਚਾਹੀਦੀਆਂ ਨਾ ਕਿ ਇਹ ਜਦ ਰਿਜ਼ਲਟ ਦੇਖੇ ਤਾਂ ਇਹਨੂੰ ਲੱਗੇ ਕਿ ਇਹ ਕੋਈ ਸੁਪਨਾ ਸੀਗਾ। ਤੇ ਅਸੀਂ ਇੱਕ ਪੱਤਰਕਾਰ ਹੋਣ ਦੇ ਨਾਤੇ, ਵੈਸੇ ਸਾਡਾ ਫਰਜ਼ ਬਣਦਾ ਨਹੀਂ ਹੈ ਕਿ ਵੀ ਕਿਸੇ ਲਈ ਅਪੀਲ ਕਰੀਏ, ਲੇਕਿਨ ਨੰਨੇ ਨੂੰ ਦੇਖ ਕੇ ਮੈਂ ਆਪ ਪਰਸਨਲੀ ਅਪੀਲ ਕਰ ਰਿਹਾ ਕਿ ਨੰਨੇ ਨੂੰ ਵੱਧ ਤੋਂ ਵੱਧ ਵੋਟਾਂ ਪਾਓ।
ਠੀਕ ਹੈ, ਠੀਕ ਹੈ। ਕਿ ਅ, ਭੁਵਨ ਜੀ ਵੀ ਆਏ ਹੋਏ ਹੈ ਤੇ ਨੰਨੇ ਦੀ ਫੈਮਿਲੀ ਨਾਲ ਹੈ। ਦੋਸਤੋ, ਲੋਕ ਜਿਹੜੇ ਕਮੈਂਟ ਕਰ ਰਹੇ ਆ ਨਾ ਕਿ ਨੰਨੇ ਨੂੰ ਮਜ਼ਾਕ ਦਾ ਪਾਤਰ ਬਣਾਇਆ ਜਾ ਰਿਹਾ, ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕਿਸੇ ਟਾਈਮ ਆਮ ਆਦਮੀ ਪਾਰਟੀ ਇਹ ਨਹੀਂ ਸੋਚ ਸਕਦੀ ਸੀ ਕਿ ਅਸੀਂ ਝਾੜੂ ਦੇ ਸਿੰਬਲ ਤੇ ਦੋ ਜਗ੍ਹਾ ਤੇ ਮੁੱਖ ਮੰਤਰੀ ਬਣਾ ਲਾਂਗੇ ਤੇ ਦੋ ਸਟੇਟਾਂ ਦੇ ਵਿੱਚ ਆਪਣੀ ਸਰਕਾਰ ਬਣਾ ਕੇ ਆਪਣੇ ਮੰਤਰੀ ਬਣਾ ਲਵਾਂਗੇ ਤੇ ਹੁਣ ਐਮਪੀ ਇਲੈਕਸ਼ਨਾਂ ਦੇ ਵਿੱਚ ਵੀ ਖੜੇ ਹੋ ਜਾਵਾਂਗੇ। ਦੇਖੋ, ਕੋਈ ਵੀ ਬੰਦਾ ਲਾਟਰੀ ਪਾਉਂਦਾ ਹੈ, ਉਹ ਹਮੇਸ਼ਾ ਇਹੀ ਸੋਚ ਕੇ ਪਾਉਂਦਾ ਵੀ ਮੇਰੀ ਨਿਕਲੇਗੀ, ਔਰ ਜਦ ਕਿਸੇ ਗਰੀਬ ਆਦਮੀ ਦੀ ਲਾਟਰੀ ਨਿਕਲਦੀ ਹੈ ਤਾਂ ਉਹਨੂੰ ਸ਼ਾਇਦ ਉਹ ਸੁਪਨਾ ਹੀ ਲੱਗਦਾ ਹੈ। ਤਾਂ ਨੰਨਾ ਜੀ ਸਾਡੇ ਨਾਲ ਮੌਜੂਦ ਸੀਗੇ ਤੇ ਨੰਨਾ ਜੀ ਦੀ ਅਸਲੀਅਤ ਉਹ ਤੁਹਾਨੂੰ ਦਿਖਾਈ ਹੈ। ਇਸ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈ। ਤੇ ਇਹ ਮੇਰੀ ਚਾਹ ਪਈ ਹੈ, ਇਸ ਵਿੱਚ ਕੋਈ ਸ਼ਰਮ ਨਹੀਂ ਹੈ। ਤੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ ਤੇ ਇਸ ਵੀਡੀਓ ਨੂੰ ਨਾ ਇੱਕ ਸ਼ੇਅਰ ਜ਼ਰੂਰ ਬਣਦਾ ਹੈ ਤੁਹਾਡਾ। ਤੁਹਾਡਾ ਇੱਕ ਸ਼ੇਅਰ ਸਮਝੋ ਇੱਕ ਵੋਟ। ਨੰਨਾ ਜੀ ਨੂੰ ਸ਼ੇਅਰ ਜ਼ਰੂਰ ਦਿਓ ਇੱਕ। ਧੰਨਵਾਦ।